Welcome YouTube channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਜਿਵੇਂ ਕਿ ਤੁਸੀਂ ਮੇਰੀ ਪਿਛਲੇ ਪ੍ਰਿੰਟਸ ਨੂੰ, ਸੂਟਸ ਨੂੰ ਬਹੁਤ ਪਿਆਰ ਕਰ ਰਹੇ ਹੋ, ਉਹਦੇ ਲਈ ਸ਼ੁਕਰੀਆ। ਪਰ ਮੈਨੂੰ ਤਾਂ ਫੇਰ ਹੀ ਮਜ਼ਾ ਆਊਗਾ ਜੇ ਤੁਸੀਂ ਚੈਨਲ ਮੇਰਾ ਸਬਸਕ੍ਰਾਈਬ ਕਰੋਗੇ। ਵੱਧ ਤੋਂ ਵੱਧ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ। ਜਿਹੜੇ ਅੱਜ ਵਾਲੇ ਸੂਟ ਹੈ, ਸਪੈਸ਼ਲ ਸੈਮੀ ਸੂਟ ਹੈ। ਇਹ ਜਿਹੜੇ ਸੂਟ ਹੈ, ਤੁਸੀਂ ਹਰ ਜਗ੍ਹਾ ਵੇਅਰ ਕਰ ਸਕਦੇ ਜੀ। ਨਾ ਜ਼ਿਆਦਾ ਹੈਵੀ ਤੇ ਨਾ ਜ਼ਿਆਦਾ ਡਲ ਹੁੰਦੇ ਨੇ, ਬਹੁਤ ਹੀ ਸੋਹਣੇ ਹੁੰਦੇ ਨੇ। ਇਹ ਜਿਹੜਾ ਆਰਟੀਕਲ ਆ, ਇਹ ਦੁਬਾਰਾ ਰੀਸਟਾਕ ਕਰ ਰਹੇ ਹਾਂ ਕਿਉਂਕਿ ਅਸੀਂ ਬਹੁਤ ਟਾਈਮ ਪਹਿਲਾਂ ਇਹ ਰੈੱਡ ਕਲਰ ਜਾਰਜਟ ਫੈਬਰਿਕ ਉੱਪਰ ਕੀਤਾ ਸੀ, ਪਰ this time ਇਹ ਪੂਰਾ ਕਲਰਫੁਲ ਫੈਬਰਿਕ ਤੇ ਸ਼ਿਮਰ ਦਾ ਫੈਬਰਿਕ ਹੈ ਜੀ। ਇਹ ਸ਼ਿਮਰ ਦਾ ਫੈਬਰਿਕ ਹੈ, ਤੁਸੀਂ ਕਿਸੇ ਵੀ ਕਲਰ ਫੈਬਰਿਕ ਉੱਪਰ ਮੇਰੇ ਤੋਂ ਰੈਡੀ ਕਰਵਾ ਸਕਦੇ ਹੋ। ਇਹ ਜਿਹੜਾ ਤੁਸੀਂ ਸੂਟ ਹੈ, ਇਹਦਾ ਫੈਬਰਿਕ ਚੈੱਕ ਕਰੋ। ਇਹ ਰਾਤ ਨੂੰ ਪਾਇਆ ਹੋਵੇ ਤਾਂ ਕਿਆ ਬਾਤ ਹੈ, ਬਹੁਤ ਜ਼ਿਆਦਾ ਸੋਹਣਾ ਲੱਗਦਾ। ਇਹਦੇ ਉੱਪਰ ਆਪਾਂ ਫੁੱਲ ਬਾਦਲੇ ਦਾ ਕੰਮ ਕੀਤਾ, ਗੋਲਡਨ ਦਾ। ਨੀਚੇ ਨਿੱਕੀ ਨਿੱਕੀ ਬੂਟੀਆਂ ਨੇ ਸੂਟ ਉੱਪਰ, ਬਹੁਤ ਹੀ ਜ਼ਿਆਦਾ ਸੋਹਣੀ ਆ। ਇਹ ਤੇ ਕੋਈ ਪਾਈਪਿੰਗ ਵਗੈਰਾ ਕੁਛ ਨਹੀਂ ਦਿੱਤਾ, ਕਿਉਂਕਿ ਕਈ ਵਾਰੀ ਆਪਾਂ ਨੂੰ ਸੇਮ ਕਲਰ ਦੀ ਫਿਨਿਸ਼ਿੰਗ ਕਰਦੇ ਆ, ਪਰ ਨਹੀਂ ਜੀ, ਛੋਟੇ ਚਾਕ ਨੇ। ਪਾਕਿਸਤਾਨੀ ਲੁੱਕ ਚ ਏ ਲਾਈਨ ਸੂਟ ਇਹ ਰੈਡੀ ਹੁੰਦਾ, ਬਹੁਤ ਜ਼ਿਆਦਾ ਸੋਹਣਾ। ਇਹਦੇ ਤੁਸੀਂ ਸਲੀਵਸ ਉੱਪਰ ਕੰਮ ਚੈੱਕ ਕਰੋ, ਬਹੁਤ ਹੀ ਜ਼ਿਆਦਾ ਹੈਵੀ ਤੇ ਬਹੁਤ ਹੀ ਸੋਹਣਾ। ਤੇ ਭੈਣੋ, ਮੈਂ ਵਾਰ-ਵਾਰ ਕਹਿੰਦੀ ਹਾਂ, ਮੇਰਾ ਚੈਨਲ ਸਬਸਕ੍ਰਾਈਬ ਕਰੋ, ਪਿਛਲੀਆਂ ਵੀਡੀਓ ਵੀ ਜ਼ਰੂਰ ਦੇਖੋ। ਆ ਵੇਖੋ ਜੀ, ਕਿੰਨਾ ਨੀਟ ਐਂਡ ਕਲੀਨ ਕੰਮ ਹੋਇਆ। ਤੁਹਾਨੂੰ ਦੱਸਦੇ ਹਾਂ ਕਿ ਇਹ ਆਪਾਂ ਪੂਰਾ ਨੀਟ ਐਂਡ ਕਲੀਨ ਕੰਮ ਕਰੀਦਾ, ਕੋਈ ਵੀ ਇਦਾਂ ਦਾ ਕੰਮ ਨਹੀਂ ਹੁੰਦਾ ਕਿ ਜਿਹਦੇ ਨਾਲ ਤੁਸੀਂ ਇਹਨੂੰ ਤੁਹਾਡਾ ਮਨ ਖਰਾਬ ਹੋਵੇ। ਬਹੁਤ ਜ਼ਿਆਦਾ ਸੋਹਣਾ ਸੂਟ ਆ, ਸ਼ਿਮਰ ਦਾ ਫੈਬਰਿਕ ਆ। ਪਲੱਸ ਜੋ ਇਹਦੇ ਨਾਲ ਆਪਾਂ ਪੇਅਰ ਅਪ ਕੀਤੀ ਆ, ਉਹ ਬਾਟਮ ਹੈ। ਇਹ ਦੇਖੋ ਜੀ, ਇਹਦੇ ਉੱਪਰ ਵੀ ਤੁਸੀਂ ਬਾਟਮ ਦੇ ਪੌਂਚੇ ਉੱਪਰ ਵੇਖੋ, ਨੀਚੇ ਲੇਸ ਲਗਾਈ ਆ, then work ਕੀਤਾ ਇਹਦੇ ਉੱਪਰ, ਬਹੁਤ ਜ਼ਿਆਦਾ ਸੋਹਣਾ, ਬਹੁਤ ਹੀ ਸ਼ਿਮਰ ਵਾਲਾ ਫੈਬਰਿਕ ਹੈ। ਇੱਕ ਇਹਦੇ 'ਚ ਸਾਡੇ ਕੋਲ ਹੋਰ colour the green, I think green colour the he same fabric ਮਿਲ ਜੂਗਾ ਬੋਟਲ ਗ੍ਰੀਨ 'ਚ, ਉਹ ਕਰ ਸਕਦੇ ਹਾਂ। ਬਾਕੀ ਇਹ ਫੈਬਰਿਕ ਨਹੀਂ ਮਿਲੂਗਾ, ਕਿਉਂਕਿ ਹੋਰ ਤੁਸੀਂ ਕਿਸੇ ਵੀ ਫੈਬਰਿਕ ਉੱਪਰ ਕਰਾ ਸਕਦੇ ਹੋ। ਤੇ ਜੋ ਇਹਦੇ ਨਾਲ ਆਪਾਂ ਪੇਅਰ ਅਪ ਕੀਤਾ, ਉਹ ਪਿਓਰ ਔਰਗੈਂਜ਼ਾ ਦਾ ਹੀ ਦੁਪੱਟਾ। ਇਹਦਾ ਥੋੜਾ ਜਿਹਾ ਨਾ ਪਹਿਲਾਂ ਸ਼ਿਮਰ ਦਾ ਦੁਪੱਟਾ ਸੀ, ਫਿਰ ਅਸੀਂ ਇਹਨੂੰ ਹੋਰ ਕਰ ਲਿਆ। ਇਹ ਵੇਖੋ, ਇਹਦੀ ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਵੀ ਆ, ਚੈੱਕ ਕਰੋ ਤੁਸੀਂ। ਇਹਨੂੰ ਥੋੜਾ ਜਿਹਾ ਮੈਂ ਲਾਈਟ ਡਾਰਕ ਦਾ ਕੰਬੀਨੇਸ਼ਨ ਕਰਿਆ ਹੋਇਆ, ਜਿੱਦਾਂ ਇਹਦੇ ਡਬਲ ਟਿਊਨ ਆ ਨਾ, ਉਹਦੇ ਚ ਮੈਂ ਇਹਨੂੰ ਕਰਵਾਇਆ ਸੀ ਸੇਮ। ਤੁਸੀਂ ਚਾਹੁੰਦੇ ਆਪਾਂ ਸੇਮ ਵੀ ਕਰ ਦਾਂਗੇ। ਜਿੱਦਾਂ ਦੀ ਦੁਪੱਟੇ ਉੱਪਰ ਫਿਨਿਸ਼ਿੰਗ ਆ, ਸੇਮ ਹੀ ਉੱਧਰ ਆਪਾਂ ਪੌਂਚੇ ਉੱਪਰ ਕਰਤੀ। ਵੇਖੋ, ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ ਇਹ। ਤੁਸੀਂ ਕੋਈ ਵੀ ਭੈਣ ਮੇਰੇ ਤੋਂ ਕਿਸੇ ਵੀ ਕਲਰ ਤੇ ਕਿਸੇ ਵੀ ਫੈਬਰਿਕ ਉੱਪਰ ਕਰਵਾ ਸਕਦੀ। ਜਿਹੜੇ ਇਹ ਸੂਟ ਆ ਨੇ, ਹਰ ਜਗ੍ਹਾ ਆਪਣੇ ਗਰਮੀ ਸਰਦੀ ਸੂਟ ਚੱਲਦੇ ਰਹਿੰਦੇ ਨੇ, ਕਿਉਂਕਿ ਇਹ ਸੂਟ ਤੁਸੀਂ ਕਿਤੇ ਵੀ ਪਾ ਸਕਦੇ ਹੋ।
ਮੈਂ ਪਹਿਲਾਂ ਵੀ ਵੀਡੀਓ ਪਾਈ ਸੀ, ਪਰ ਮੈਨੂੰ ਵੀਡੀਓ 'ਚ ਖੁਦ ਨਹੀਂ ਚੰਗੀ ਲੱਗੀ ਸੀ, ਕਿਉਂਕਿ ਉਹ ਮੈਂ ਕਾਹਲੀ ਜਲਦੀ ਜਲਦੀ 'ਚ ਪਾਤੀ ਸੀ। ਮੈਂ ਕਿਹਾ ਵਧੀਆ ਤੁਹਾਨੂੰ ਜਿੱਦਾਂ ਮੈਂ ਦਿਖਾਉਂਦੀ ਆ, ਉਦਾਂ ਹੀ ਇਹ ਦਿਖਾਉਂਗੀ। ਜੋ ਇਹ ਸੂਟ ਆ, ਇਹ ਸਾਡਾ ਖਾਦੀ ਉੱਪਰ ਰੈਡੀ ਹੋਇਆ ਹੋਇਆ। ਇਹ ਵੀ ਬਹੁਤ ਜ਼ਿਆਦਾ ਸੋਹਣੇ ਸੂਟ ਆ, ਸੈਮੀ ਸੂਟ ਆ। ਤੁਸੀਂ ਨੈਕ ਦਾ ਡਿਜ਼ਾਈਨ ਦੇਖੋ, ਕਾਲਰ ਬਣਾਏ ਨੇ ਆਪਾਂ, ਸੇਮ ਇਹਦੀ ਸਟਿਚਿੰਗ ਕਰੀ ਵੀ ਆ। ਉਹਦੀ ਵੀ ਲਾਈਨਿੰਗ ਲਾ ਕੇ ਸਟਿਚ ਹੋਇਆ ਤੇ ਇਹ ਵੀ ਸੂਟ ਲਾਈਨਿੰਗ ਲਾ ਕੇ ਹੀ ਸਟਿਚ ਹੋਗਾ। ਤੁਸੀਂ ਚੈੱਕ ਕਰੋ ਕਿੰਨਾ ਸੋਹਣਾ ਆਰੀ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਜੋ ਇਹਦੇ ਘੇਰਾ, ਇਹ ਵੀ ਏ ਲਾਈਨ ਬਣਾਇਆ ਆਪਾਂ। ਆ ਵੇਖੋ ਜੀ, ਲੇਸ ਬਰੀਕ ਬਰੀਕ ਨੈਟ ਵਾਲੀ ਦਿੱਤੀ ਹੈ, ਪਲੱਸ ਟਾਫਟਾ ਲਗਾ ਕੇ ਸਟਿਚਿੰਗ ਹੋਈ ਵੀ ਇਹਦੀ। ਇਹ ਡਾਈ ਕਰਿਆ ਹੋਇਆ ਕਲਰ ਫੈਬਰਿਕ, ਆਪਾਂ ਕਿਸੇ ਵੀ ਕਲਰ ਤੇ ਕਰਾ ਸਕਦੇ ਹਾਂ। ਇਹ ਤੁਸੀਂ ਆਰੀ ਦਾ ਵਰਕ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ, ਨੀਟ ਐਂਡ ਕਲੀਨ ਆ, ਜ਼ਿਆਦਾ ਹੈਵੀ ਨਹੀਂ ਤੇ ਨਾ ਹੀ ਜ਼ਿਆਦਾ ਲੋ ਸੂਟ ਹੈ। ਤੁਸੀਂ ਪਾਰਟੀ, ਬਰਥਡੇ ਫੰਕਸ਼ਨ, ਅਖੰਡ ਪਾਠ ਸਾਹਿਬ, ਗੁਰਦੁਆਰਾ ਸਾਹਿਬ, ਕਿਤੇ ਵੀ ਤੁਸੀਂ ਹੁਣ ਲੋਹੜੀ ਮਾਘੀ ਆ ਰਹੇ ਨੇ, ਕਿਤੇ ਵੇਅਰ ਕਰਕੇ ਜਾ ਸਕਦੇ ਹੋ। ਆ ਵੇਖੋ ਜੀ, ਇਦਾਂ ਸੂਟ ਦੀ ਲੁੱਕ ਆਉਂਦੀ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ। ਜੋ ਇਹਦੇ ਸਲੀਵਸ ਉੱਪਰ ਕੰਮ ਨੇ, ਉਹ ਵੀ ਤੁਸੀਂ ਚੈੱਕ ਕਰੋ, ਫੁੱਲ ਹੈਵੀ ਕੰਮ ਨੇ, ਬਹੁਤ ਹੀ ਜ਼ਿਆਦਾ ਸੋਹਣਾ। ਭੈਣੋ, ਮੈਂ ਵਾਰ-ਵਾਰ ਕਹਿੰਦੀ ਹਾਂ ਕਿ ਪਲੀਜ਼ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਆ ਵੇਖੋ ਜੀ, ਆਪਾਂ ਨਵੀਂ ਲੇਸ ਦਿੱਤੀ ਆ, ਕਿੱਡੀ ਸੋਹਣੀ ਲੱਗਦੀ ਹੈ ਇਹਦੇ ਨਾਲ ਫਿਨਿਸ਼ਿੰਗ। ਪਲੱਸ ਮੈਂ ਤੁਹਾਨੂੰ ਜੋ ਦੁਪੱਟਾ ਪੇਅਰ ਅਪ ਕੀਤਾ ਉਹ ਦਿਖਾ ਰਹੀ ਹਾਂ। ਉਹ ਆਪਾਂ ਕੀਤਾ ਬਨਾਰਸੀ ਦਾ। ਤੁਸੀਂ ਕਹੋਗੇ ਵੀ ਆਹ ਕਿਉਂ ਲਗਾਏ ਨੇ? ਵੇਖੋ ਜੀ, ਤਿੱਲੇ ਤੇ ਕੰਮ ਕੀਤਾ। ਜਿਹੜਾ ਇਹ ਦੁਪੱਟਾ ਹੁਣ ਇਸ ਸਮੇਂ ਆਪਣੇ ਕੋਲ ਨਹੀਂਗਾ, ਇਹ ਪਿਓਰ ਬਨਾਰਸੀ ਦਾ ਦੁਪੱਟਾ ਪਲੱਸ ਖਾਦੀ ਦੀ ਇਹਦੇ ਨਾਲ ਸ਼ਰਟ। ਇਹ ਦੁਪੱਟਾ, ਜੇ ਮੈਂ ਤੁਹਾਨੂੰ ਹੋਰ ਵੀ ਆਈਡੀਆ ਦਿੰਦੀ ਹਾਂ, ਕਈ ਵਾਰੀ ਆਪਣੇ ਕੋਲ ਦੁਪੱਟੇ ਪਏ ਹੁੰਦੇ ਨੇ ਬਹੁਤ ਪਿਓਰ ਚਨੂਨ ਦੇ, ਟਾਈ ਡਾਈ ਜਾਂ ਕਿੱਦਾਂ ਦੇ ਵੀ, ਆਪਾਂ ਉਹਦੇ ਨਾਲ ਵੀ ਤੁਸੀਂ ਵਧੀਆ ਵਰਕ ਕਰਵਾ ਸਕਦੇ ਹੋ, ਰੈਡੀ ਕਰਵਾ ਸਕਦੇ ਹੋ, ਜੋ ਉਹ 'ਚ ਕਲਰ ਪਾਏ ਉਸੇ। ਆ ਵੇਖੋ ਜੀ, ਪਿਓਰ ਬਨਾਰਸੀ ਦਾ ਦੁਪੱਟਾ ਇਹ। ਆ ਵੇਖੋ ਕਿੰਨਾ ਸੋਹਣਾ ਦੁਪੱਟਾ, ਬਿਲਕੁਲ ਲਾਈਟ weight ਆ ਇਹ। ਤੇ ਜਿੱਦਾਂ ਇਹਦਾ ਗ੍ਰੀਨ ਆ, ਉਦਾਂ ਦੀ ਆਪਾਂ ਇਹਤੇ ਲੇਸ ਦੇਤੀ। ਜੇ ਤੇ ਮਸ਼ੀਨ ਵਰਕ ਕਰਵਾਉਣਾ, ਉਹ ਵੀ ਹੋ ਜਾਊਗਾ। ਬਹੁਤ ਜ਼ਿਆਦਾ ਸੋਹਣਾ ਸੂਟ ਦੀ ਲੁੱਕ, ਬਹੁਤ ਪਾਇਆ ਬੜਾ ਪਾਕਿਸਤਾਨੀ ਲੁੱਕ ਆ ਇਹ। ਇਹਦੇ ਫੁੱਲ ਚਾਕ ਨੇ, ਕੋਈ ਆਪਾਂ ਛੋਟੇ ਚਾਕ ਨਹੀਂ ਰੱਖੇ, ਤੁਸੀਂ ਵੇਖ ਸਕਦੇ ਹੋ। ਜੋ ਇਹਦੇ ਨਾਲ ਬਾਟਮ ਆ, ਉਹ ਤੁਸੀਂ ਚੈੱਕ ਕਰੋ ਕਿੰਨੀ ਸੋਹਣੀ ਬਣੀ ਆ ਇਹ। ਜਿੱਦਾਂ ਦੇ ਇਹਦੇ ਤੇ ਕਲਰ ਆ, ਉਹੀ ਸੇਮ ਤੇ ਆਪਾਂ ਐਂਕਰਿੰਗ ਕੀਤੀ ਆ, ਪਲੱਸ ਲੇਸ ਦਿੱਤੀ ਆ ਗ੍ਰੀਨ, ਇੱਧਰ ਇਹ ਲੇਸ ਦਿੱਤੀ ਆ, ਨੀਚੇ ਇਹ ਲਗਾਈ ਆ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਲੱਗਦਾ। ਕੋਈ ਵੀ ਭੈਣ ਜੇ ਆਪਾਂ ਤੋਂ ਇਹ ਸੂਟ ਕਿਸੇ ਵੀ ਫੈਬਰਿਕ, ਕਿਸੇ ਵੀ ਕਲਰ ਤੇ ਬਣਵਾਉਣਾ ਚਾਹੁੰਦੇ ਤੇ ਸਕਰੀਨ ਉੱਪਰ ਨੰਬਰ ਆ, ਪਿਛਲੀਆਂ ਵੀਡੀਓ ਵੀ ਚੈੱਕ ਕਰਕੇ ਤੁਸੀਂ ਪ੍ਰਿੰਟ ਸੂਟ ਮੰਗਵਾ ਸਕਦੇ ਹੋ। ਜੋ ਸਾਡਾ ਨੈਕਸਟ ਸੂਟ ਆ, ਇਹ ਵੀ ਬਹੁਤ ਜ਼ਿਆਦਾ ਸੋਹਣਾ। ਅੱਜ ਸੈਮੀ ਸੂਟ ਲੈ ਕੇ ਆਏ ਆ। ਜੇ ਤੁਸੀਂ ਵਰਕ ਕਿਤੇ ਹੋਰ ਬਦਲਣਾ, ਘੇਰੇ ਤੇ ਕਰਾਉਣਾ, ਨੈਕ ਉੱਪਰ ਕਰਾਉਣਾ, ਬੈਕ ਸਾਈਡ ਤੇ, ਕਿਤੇ ਵੀ ਤੁਸੀਂ ਕਰਵਾਉਣਾ, ਆਪਾਂ ਸੇਮ ਤੁਹਾਨੂੰ ਉਦਾਂ ਹੀ ਕਰਕੇ ਦੇਵਾਂਗੇ। ਜੋ ਇਹ ਸੂਟ ਹੈ, ਇਹ ਵੀ ਬਹੁਤ ਜ਼ਿਆਦਾ ਸੋਹਣਾ, ਤੁਸੀਂ ਚੈੱਕ ਕਰੋ। ਆਰੀ ਦਾ ਵਰਕ ਹੋਇਆ, ਗੋਲਡਨ ਆਰੀ ਤੇ ਕੰਮ ਕਰਿਆ ਹੋਇਆ ਇਹ। ਇਹ ਵੀ ਬਹੁਤ ਜ਼ਿਆਦਾ ਸੋਹਣਾ ਆਉਂਦਾ।
ਇਹ ਵੇਖੋ ਜੀ, ਜੋ ਇਹਦੇ ਨਾਲ ਆਪਾਂ ਲੇਸ ਲਗਾਈ ਆ, ਬਹੁਤ ਹੀ ਜ਼ਿਆਦਾ ਸੋਹਣੀ, ਜਿੱਦਾਂ ਦੀ ਸੇਮ ਆ ਉਦਾਂ ਦੀ ਲੇਸ ਆ। ਪਲੱਸ ਇਹ ਤੇ ਆਪਾਂ ਐਂਕਰਿੰਗ ਕਰੀ ਵੀ ਆ ਤੇ ਪਾਈਪਿੰਗ ਬੇਸ ਗੋਲਡਨ ਲਗਾ ਕੇ ਕਰੀ ਵੀ ਆ। ਇਹ ਜਿਹੜੇ ਸੂਟ ਆ ਲਾਈਨਿੰਗ ਲਾ ਕੇ ਸਟਿਚ ਹੋਇਆ। ਪਲੱਸ ਇਹਨਾਂ ਦੀ ਸਲੀਵਸ ਦਿਖਾਉਂਦੀ ਆ, ਬਹੁਤ ਜ਼ਿਆਦਾ ਸੋਹਣੀ ਆਉਂਦੀ ਆ। ਆ ਵੇਖੋ, ਗੋਲਡਨ ਬਟਨ, ਸਲੀਵਸ ਉੱਪਰ ਵਰਕ ਤੇ ਇੱਧਰ ਦੋ ਸਾਈਡ ਤੇ ਆਪਾਂ ਲੇਸ ਦੇ ਕੇ ਸੇਮ ਹੀ ਉਦਾਂ ਦੀ ਇਹਨਾਂ ਦੇ ਉੱਪਰ ਆਪਾਂ ਇੱਦਾਂ ਫਰਿੱਲ ਜਿਹੀ ਵਾਲੀ ਬਣ ਗਈ ਨਹੀਂ, ਇਹ 'ਚ ਆਪਾਂ ਵਲ ਲਗਾ ਗਏ ਆ ਇੱਥੇ ਦੋਵੇਂ ਪਾਸੇ। ਬਹੁਤ ਸੋਹਣਾ ਤਾਂ ਸਟਿਚਿੰਗ ਸਟਾਈਲ ਕੀਤਾ ਹੋਇਆ। ਤੁਸੀਂ ਵੀ ਇਦਾਂ ਕਰਵਾ ਸਕਦੇ ਹੋ ਕੋਈ ਵੀ ਸੂਟ ਸਾਡੇ ਤੋਂ। ਵੇਖੋ ਜੀ ਦੁਬਾਰਾ ਵਰਕ ਬਹੁਤ ਨੀਟ ਐਂਡ ਕਲੀਨ ਆ, ਸੈਮੀ ਜਿਹਾ ਸੂਟ ਆ। ਦੋ ਸਾਈਡ ਆਪਾਂ ਅੱਗੇ ਪਿੱਛੇ ਇਹਨਾਂ ਦੇ ਇਦਾਂ ਲੇਸ ਲਗਾਈ ਆ। ਆ ਵੇਖੋ ਜੀ, ਐਂਕਰਿੰਗ ਕਰੀ ਵੀ ਆ। ਤੇ ਜੋ ਇਹਦੇ ਨਾਲ ਦੁਪੱਟਾ, ਦੁਪੱਟਾ ਪਿਓਰ ਸ਼ਿਮਰ ਦਾ ਦਿੱਤਾ ਇਹ ਸੂਟ। ਇਹ ਜਿਹੜੇ ਦੁਪੱਟੇ ਆ, ਇਹ ਸ਼ਿਮਰ ਲਾਈਨਿੰਗ ਵਾਲਾ ਦੁਪੱਟਾ, ਪਿਓਰ ਔਰਗੈਂਜ਼ਾ ਦਾ ਦੁਪੱਟਾ। ਫੋਰ ਸਾਈਡ ਆਪਾਂ ਲੇਸ ਨਾਲ ਇਹਦੀ ਫੁੱਲ ਫਿਨਿਸ਼ਿੰਗ ਦਿੱਤੀ ਆ। ਤੇ ਜੋ ਇਹਦੀ ਬਾਟਮ ਆ, ਉਹ ਵੀ ਬਹੁਤ ਜ਼ਿਆਦਾ ਸੋਹਣੀ ਆ, ਸੇਮ ਕਲਰ ਦੀ ਆ। ਪਲੱਸ ਇਹਦੇ ਤੇ ਵੀ ਆਪਾਂ ਲੇਸ ਲਗਾ ਕੇ ਪੂਰਾ ਆਪਾਂ ਸੂਟ ਰੈਡੀ ਕੀਤਾ। ਇਹ ਜਿਹੜੇ ਸੂਟ ਆ, ਤੁਸੀਂ ਸਿਲਕ ਦੇ ਫੈਬਰਿਕ ਤੇ ਕਰਵਾਉਣੇ ਆ ਜਾਂ ਜਾਰਜਟ ਲਾਈਨਿੰਗ ਵਾਲਾ ਕੋਈ ਵੀ, ਅੱਜ ਕੱਲ੍ਹ ਬਹੁਤ ਬਰਬਰੀ ਤੇ ਕਰਵਾਉਣਾ ਜਾਂ ਕਿੱਦਾਂ ਤੇ ਵੀ ਕਰਵਾਉਣਾ, ਆਪਾਂ ਤੁਹਾਨੂੰ ਸੇਮ ਉਦਾਂ ਵੀ ਕਰਕੇ ਦੇਵਾਂਗੇ। ਤੇ ਬਹੁਤ ਜ਼ਿਆਦਾ ਸੋਹਣੇ ਸੂਟ ਹੈ। ਇਹ ਜਿਹੜੇ ਸੂਟ ਆ, ਪੂਰੀ ਗਰਲਿਸ਼ ਲੁੱਕ ਆਉਂਦੀ ਆ। ਦੁਪੱਟੇ ਬਹੁਤ ਜ਼ਿਆਦਾ ਸੋਹਣੇ ਪੇਅਰ ਅਪ ਕੀਤੇ ਆ, ਸੂਟ ਬਹੁਤ ਜ਼ਿਆਦਾ ਸੋਹਣੇ ਆ। ਤੇ ਪਲੀਜ਼ ਭੈਣੋ, ਆਪਣੇ ਇੰਸਟਾਗ੍ਰਾਮ ਉੱਪਰ ਜੇ ਕਿਸੇ ਨੇ ਡੇਲੀ ਆਪਣੀ ਪੋਸਟ ਵੇਖਣੀ, ਇੰਸਟਾਗ੍ਰਾਮ ਉੱਪਰ ਆਪਣਾ ਚੈਨਲ Adakaari ਬਾਈ ਨੇਮ ਤੇ, ਉੱਥੇ ਵੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਆਪਾਂ ਹੁਣ YouTube ਤੇ ਪੋਸਟ ਪਾਉਂਦੇ ਆ। ਉਮੀਦ ਕਰਦੀ ਹਾਂ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਸ਼ੁਕਰੀਆ ਜੀ।